ਇਹ ਰਾਮ ਲਖਣ ਨੀ ਜੋੜੀ ਫੇਰੂਣਾ ਮਾਰਾ ਕੋਈ ਸਕੇ ਨਾ ਤੂੜੀ ਇਹ ਆਪੜੀ ਰਾਮ ਲਖਣ ਨੀ ਜੋੜੀ ਤਾਰੇ ਜੇ ਰੁਈਏ ਫੇਰੂ ਮਾਰੇ ਹਰਾਮ ਸੇ ਦੁਨੀਆ ਦਈਏ ਛੋੜੀ ਇਹ ਆਪੜੀ ਰਾਮ ਲਖਣ ਨੀ ਜੋੜੀ ਇਹ ਆਪੜੀ ਇਹ ਰਾਮ ਲਖਣ ਨੀ ਪੜੀ ਤਾਰੇ ਜੇ ਜੁਈਏ ਫੇਰੂ ਮਾਰੇ ਹਰਾਮ ਸੇ ਦੁਨੀਆ ਦਈਏ ਛੋੜੀ ਕਿਆ ਪੜੀ RAM LAKHAN NI JODI RAM LAKHAN NI JODI FERUDA MARA KOI SAKE NA TOODI KYA PADI RAM LAKHAN NI JODI Jai Baba Re Vajra Patan